ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਪੰਜਾਬ ਦੀਆਂ ਸਾਰੀ ਸਰਕਾਰੀਆਂ ਭਰਤੀਆਂ ਤੇ ਅਣਮਿੱਥੇ ਸਮੇਂ ਲਈ ਰੋਕ ਲਾ ਦਿੱਤੀ ਗਈ ਹੈ। ਕਿਉਂ ਲਾਈ ਗਈ ਹੈ ਰੋਕ? ਕੀ ਕਾਰਨ ਹੈ? ਕੀ ਸਾਰੇ ਐਗਜ਼ਾਮ ਜਿਹੜੇ ਨੇ ਪੋਸਟਪੋਨ ਕਰ ਦਿੱਤੇ ਗਏ ਨੇ? ਕੀ ਹੁਣ ਭਰਤੀਆਂ ਕੰਪਲੀਟ ਹੋਣਗੀਆਂ ਜਾਂ ਨਹੀਂ ਹੋਣਗੀਆਂ? ਕਦੋਂ ਹੋਣਗੀਆਂ? ਤਾਂ ਕਦੋਂ ਪੇਪਰ ਲਏ ਜਾਣਗੇ? ਕਿਉਂ ਐਗਜ਼ਾਮ ਜਿਹੜੇ ਨੇ ਉਹ ਪੋਸਟਪੋਨ ਕੀਤੇ ਗਏ ਨੇ? ਕਿਉਂ ਸਾਰੀਆਂ ਭਰਤੀਆਂ ਤੇ ਰੋਕ ਲਾਈ ਗਈ ਹੈ? ਇਸ ਦੀ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ, ਕਿਉਂਕਿ ਇਸ ਚੈਨਲ ਤੇ ਭਰਤੀਆਂ ਨਾਲ ਸੰਬੰਧਿਤ ਹਰੇਕ ਜਾਣਕਾਰੀ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਪੰਜਾਬ ਦੀਆਂ ਸਾਰੀਆਂ ਭਰਤੀਆਂ ਤੇ। ਅੱਜ ਸਵੇਰ ਦੀ ਇੱਕ ਨਿਊਜ਼ ਚੱਲ ਰਹੀ ਹੈ ਕਿ ਪੰਜਾਬ ਦੀਆਂ ਸਾਰੀਆਂ ਭਰਤੀਆਂ ਤੇ ਇੱਕ ਰੋਕ ਲਾ ਦਿੱਤੀ ਗਈ ਹੈ। ਤਾਂ ਆਪਾਂ ਸਾਰੇ ਜਾਣਦੇ ਹਾਂ, ਪਿਛਲੇ ਦਿਨੀ ਵਿੱਤ ਕਮਿਸ਼ਨ ਵੱਲੋਂ ਜਿਹੜਾ ਇੱਕ ਲੈਟਰ ਜਾਰੀ ਕੀਤਾ ਗਿਆ ਸੀ, ਜਿਸ ਦੇ ਵਿੱਚ ਸੱਤਵੇਂ ਪੇ ਕਮਿਸ਼ਨ ਦੀ ਜਿਹੜੀ ਲਾਗੂ ਕਰਨ ਦੀ ਗੱਲ ਕੀਤੀ ਗਈ ਸੀ। ਤਾਂ ਇਸ ਤੋਂ ਪਹਿਲਾਂ ਜਿਹੜੀਆਂ ਭਰਤੀਆਂ 2020 ਤੋਂ ਬਾਅਦ ਜਿੰਨੀਆਂ ਵੀ ਭਰਤੀਆਂ ਹੋਈਆਂ ਸੀ ਪੰਜਾਬ ਸਰਕਾਰ ਦੇ ਵਿੱਚ, ਤਾਂ ਉਹ ਸਾਰੀਆਂ ਭਰਤੀਆਂ ਤੇ ਜਿਹੜਾ ਸੀ ਸੱਤਵਾਂ ਪੇ ਕਮਿਸ਼ਨ, ਸੈਂਟਰ ਸਰਕਾਰ ਦਾ ਜਿਹੜਾ ਸੱਤਵਾਂ ਪੇ ਕਮਿਸ਼ਨ ਲਾਇਆ ਜਾਣਾ ਸੀ, ਤਾਂ ਉਹਨਾਂ ਤੇ ਸੱਤਵਾਂ ਪੇ ਕਮਿਸ਼ਨ ਲੱਗ ਵੀ ਰਿਹਾ ਸੀ। ਤੇ ਪਰ ਨਾਲ ਦੀ ਨਾਲ ਜਿਹੜਾ ਸੀ ਸੱਤਵੇਂ ਪੇ ਕਮਿਸ਼ਨ ਉਹਨਾਂ ਦੇ ਪਰ ਲੱਗ ਰਿਹਾ ਸੀ, ਤਾਂ ਦੂਸਰੇ ਪਾਸੇ ਜਿਹੜਾ ਸੀ 2018 ਤੋਂ ਬਾਅਦ ਜਿਹੜਾ ਸਰਵਿਸ ਰੂਲ ਦੇ ਵਿੱਚ ਜਿਹੜਾ ਸੀ ਉਹ ਚੇਂਜ ਨਹੀਂ ਕੀਤਾ ਗਿਆ ਸੀ, ਉਸ ਨੂੰ ਬਦਲਾਵ ਨਹੀਂ ਕੀਤਾ ਗਿਆ ਸੀ। ਇਸ ਲਈ ਜਦੋਂ ਸੱਤਵਾਂ ਪੇ ਕਮਿਸ਼ਨ ਭਰਤੀਆਂ ਤੇ ਲੱਗ ਰਿਹਾ ਸੀ ਤੇ ਜਿਹੜੇ EMPLOYEES ਸੀ ਉਹਨਾਂ ਨੇ ਜਾ ਕੇ ਡਿਪਾਰਟਮੈਂਟ ਦੇ ਖਿਲਾਫ, ਸਰਕਾਰ ਦੇ ਖਿਲਾਫ ਕੋਰਟ ਦੇ ਵਿੱਚ ਜਾ ਕੇ ਕੇਸ ਕਰਤਾ ਵੀ ਸਾਡੇ ਜਿਹੜੇ ਪੇ ਕਮਿਸ਼ਨ ਤਾਂ ਸੱਤਵਾਂ ਲਾਇਆ ਜਾ ਰਿਹਾ, ਪਰ ਜਿਹੜੇ ਸਾਡੇ ਸਰਵਿਸ ਰੂਲ ਨੇ ਉਹਦੇ ਅਨੁਸਾਰ ਸਾਨੂੰ ਪੰਜਾਬ ਦਾ ਛੇਵਾਂ ਪੇ ਕਮਿਸ਼ਨ ਲਾਉਣਾ ਚਾਹੀਦਾ। ਸੱਤਵੇਂ ਪੇ ਕਮਿਸ਼ਨ ਤੇ ਛੇਵੇਂ ਕਮਿਸ਼ਨ, ਪੰਜਾਬ ਦੇ ਛੇਵੇਂ ਪੇ ਕਮਿਸ਼ਨ ਦੇ ਵਿੱਚ ਕੁਛ ਜਿਹੜਾ ਤਨਖਾਹ ਦਾ ਫਰਕ ਹੈ। ਤਾਂ ਇਸ ਲਈ ਜਿਹੜਾ ਤਨਖਾਹ ਦਾ ਫਰਕ, ਇਸ ਤੋਂ ਪਹਿਲਾਂ ਵਾਲੇ ਜਿੰਨੇ ਵੀ ਨੇ EMPLOYEES ਨੇ ਉਹਨਾਂ ਤੇ ਪੰਜਾਬ ਦਾ ਪੇ ਕਮਿਸ਼ਨ ਲੱਗ ਰਿਹਾ ਤੇ ਉਸ ਤੋਂ ਬਾਅਦ 2020 ਤੋਂ ਬਾਅਦ ਸੱਤਵਾਂ ਪੇ ਕਮਿਸ਼ਨ ਲੱਗ ਰਿਹਾ ਸੀ, ਤੇ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਜਾ ਕੇ ਆਪਣਾ ਕੇਸ ਦਰਜ ਕਰਵਾ ਦਿੱਤਾ ਤੇ ਹਾਈ ਕੋਰਟ ਨੇ ਵੀ ਕਹਿ ਦਿੱਤਾ ਕਿ ਇਹਨਾਂ ਤੇ ਪੰਜਾਬ ਦਾ ਪੇ ਕਮਿਸ਼ਨ ਹੀ ਲਾਗੂ ਕੀਤਾ ਜਾਵੇ, ਕਿਉਂਕਿ ਸਰਵਿਸ ਰੂਲ ਦੇ ਵਿੱਚ ਕੋਈ ਚੇਂਜ ਨਹੀਂ ਕੀਤਾ ਗਿਆ ਸੀ। ਤਾਂ ਇਸ ਤੋਂ ਬਾਅਦ ਜਿਹੜਾ ਸੀ ਡਿਪਾਰਟਮੈਂਟ, ਸਰਕਾਰ ਜਿਹੜੀ ਉਹ ਸੁਪਰੀਮ ਕੋਰਟ ਤੇ ਚਲੀ ਗਈ ਤੇ ਸੁਪਰੀਮ ਕੋਰਟ ਦੇ ਵਿੱਚ ਕੇਸ ਲਾ ਦਿੱਤਾ। ਤਾਂ ਸੁਪਰੀਮ ਕੋਰਟ ਨੇ ਵੀ ਜਿਹੜਾ EMPLOYEES ਦੇ ਹੱਕ ਵਿੱਚ ਫੈਸਲਾ ਦੇ ਦਿੱਤਾ ਕਿ ਤੁਸੀਂ ਇਸ ਦੇ ਵਿੱਚ ਜਿਹੜੇ ਛੇਵਾਂ ਪੇ ਕਮਿਸ਼ਨ, ਪੰਜਾਬ ਪੇ ਕਮਿਸ਼ਨ ਹੀ ਲਾਇਆ ਜਾਵੇ। ਤਾਂ ਹੁਣ ਸਰਕਾਰ ਨੇ ਸਰਵਿਸ ਰੂਲ ਦੇ ਵਿੱਚ ਜਿਹੜਾ ਸੀ ਬਦਲਾਵ ਕਰਨ ਲਈ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ ਕਿ ਹੁਣ ਜਿੰਨੀਆਂ ਵੀ ਭਰਤੀਆਂ ਨੇ, ਇੱਕ ਵਾਰ ਸਾਰੀਆਂ ਭਰਤੀਆਂ ਤੇ ਰੋਕ ਲਾਈ ਜਾਂਦੀ ਹੈ ਤੇ ਸੱਤਵੇਂ ਪੇ ਕਮਿਸ਼ਨ ਦੇ ਵਿੱਚ ਅਨੁਸਾਰ ਜਿਹੜੇ ਨੇ ਸਰਵਿਸ ਰੂਲ ਜਿਹੜੇ ਨੇ ਉਹ ਅਮੈਂਡਮੈਂਟ ਕੀਤੇ ਜਾਣ, ਸਰਵਿਸ ਰੂਲ ਚੇਂਜ ਕੀਤੇ ਜਾਣ। ਤਾਂ ਹੁਣ ਜਿਹੜੇ ਨੇ ਸਰਵਿਸ ਰੂਲ ਜਿਹੜੇ ਅਮੈਂਡਮੈਂਟ ਕੀਤੇ ਜਾਣਗੇ, ਚੇਂਜ ਕੀਤੇ ਜਾਣਗੇ। ਤਾਂ ਇਸ ਲਈ ਜਦੋਂ ਤੱਕ ਇਸ ਰੂਲ ਜਿਹੜੇ ਨੇ ਪੇ ਕਮਿਸ਼ਨ ਦੁਆਰਾ ਜਿਹੜੇ ਸਰਵਿਸ ਰੂਲ ਨੇ ਉਹ ਅਮੈਂਡਮੈਂਟ ਨਹੀਂ ਕੀਤੇ, ਰੂਲ ਚੇਂਜ ਨਹੀਂ ਕੀਤੇ ਜਾਂਦੇ, ਤਾਂ ਉਨੀ ਦੇਰ ਤੱਕ ਜਿਹੜੀਆਂ ਭਰਤੀਆਂ ਤੇ ਰੋਕ ਲਾ ਦਿੱਤੀ ਗਈ। ਇੱਕ ਵਾਰ ਸਾਰੇ ਜਿਹੜੇ ਐਗਜ਼ਾਮ ਨੇ, ਸਾਰੇ ਪੇਪਰ ਜਿਹੜੇ ਨੇ ਪੋਸਟਪੋਨ ਕਰ ਦਿੱਤੇ ਗਏ ਨੇ। ਤਾਂ ਕੀ ਹੁਣ ਇਹ ਪੇਪਰ ਹੋਣਗੇ ਕਿ ਨਹੀਂ ਹੋਣਗੇ, ਇਹ ਦਾ ਇੱਕ ਮੁੱਦਾ ਬਣਿਆ ਹੋਇਆ ਹੈ। ਤਾਂ ਬਿਲਕੁਲ ਜਿਹੜੇ ਨੇ ਪੇਪਰ ਹੋਣਗੇ, ਪੇਪਰ ਜ਼ਰੂਰ ਹੋਣਗੇ, ਕਿਉਂਕਿ ਜਿੰਨੀ ਦੇਰ ਤੱਕ ਰੂਲ ਅਮੈਂਡਮੈਂਟ ਹੁੰਦੇ ਨਹੀਂ ਹੁੰਦੇ, ਉਨੀ ਦੇਰ ਤੱਕ ਪੇਪਰ ਨਹੀਂ ਹੋਣਗੇ। ਤਾਂ ਪੇਪਰ ਜਿਹੜੇ ਰੂਲ ਅਮੈਂਡਮੈਂਟ ਜਲਦੀ ਹੋ ਜਾਣਗੇ ਤੇ ਇਸ ਤੋਂ ਬਾਅਦ ਜਿੰਨੀਆਂ ਵੀ ਭਰਤੀਆਂ ਨੇ, ਇਹ ਭਰਤੀਆਂ ਕੰਪਲੀਟ ਕੀਤੀਆਂ ਜਾਣਗੀਆਂ। ਤਾਂ ਇਹ ਭਰਤੀਆਂ ਜ਼ਰੂਰ ਕੰਪਲੀਟ ਹੋਣਗੀਆਂ, ਪਰ ਕੁਝ ਸਮੇਂ ਲਈ ਜਿਹੜੇ ਨੇ ਇਹ ਭਰਤੀਆਂ ਨੂੰ ਜਿਹੜਾ ਭਰਤੀਆਂ ਤੇ ਰੋਕ ਲਾ ਦਿੱਤੀ ਗਈ। ਹੁਣ ਇੱਕ ਵਾਰ ਸਾਰੀਆਂ ਹੀ ਭਰਤੀਆਂ ਐਸਐਸਸੀ ਦੀਆਂ ਜਾਂ ਕੋਈ ਵੀ ਪੀਪੀਐਸਸੀ ਜਾਂ ਕੋਈ ਵੀ PSSSB ਦੀ ਕੋਈ ਵੀ ਭਰਤੀ ਜਿਹੜੀ ਚੱਲ ਰਹੀ ਸੀ, ਤਾਂ ਸਾਰੀਆਂ ਭਰਤੀਆਂ ਤੇ ਇੱਕ ਵਾਰੀ ਰੋਕ ਲਾਈ ਗਈ ਹੈ। ਤਾਂ ਹੁਣ ਜਿਹੜਾ ਇਹ ਪੇਪਰ ਹੋਣਗੇ, ਤਾਂ ਕੈਂਡੀਡੇਟਸ ਕਈ ਜਿਹੜੇ ਨੇ ਉਹ ਤਿਆਰੀ ਛੱਡ ਰਹੇ ਨੇ, ਪਰ ਮੈਂ ਕਹਾਂਗਾ ਵੀ ਤਿਆਰੀ ਤੁਹਾਨੂੰ ਨਹੀਂ ਛੱਡਣੀ ਚਾਹੀਦੀ। ਤੁਹਾਡੇ ਕੋਲ ਹੋਰ ਟਾਈਮ ਮਿਲ ਗਿਆ ਤਿਆਰੀ ਕਰਨ ਦਾ, ਤਾਂ ਇਸ ਲਈ ਜਿਹੜਾ ਇਹ ਟਾਈਮ ਹੈ ਤੁਸੀਂ ਖਰਾਬ ਨਹੀਂ ਕਰਨਾ। ਆਪਣੇ ਇੱਕ ਬੁੱਕਸ ਨੂੰ ਹੁਣ ਤੁਸੀਂ ਕਲੋਜ਼ ਕਰਕੇ ਰੱਖ ਨਹੀਂ ਦੇਣਾ, ਤੁਸੀਂ ਆਪਣੀ ਤਿਆਰੀ ਕਰੋ, ਤਿਆਰੀ ਰੱਖੋ, ਪੇਪਰ ਹੋਣਗੇ। ਕੁਝ ਸਮੇਂ ਬਾਅਦ ਜਿਹੜੇ ਨੇ ਇਹ ਰੂਲ ਅਮੈਂਡਮੈਂਟ ਹੋਣਗੇ। ਰੂਲ ਅਮੈਂਡਮੈਂਟ ਹੋਣ ਤੋਂ ਬਾਅਦ ਜਿਹੜੇ ਨੇ ਅਗਲੀਆਂ ਭਰਤੀਆਂ ਜਿਹੜੀਆਂ ਨੇ ਉਹ ਉਸੇ ਤਰ੍ਹਾਂ ਕੰਪਲੀਟ ਕੀਤੀਆਂ ਜਾਣਗੀਆਂ। ਇਹ ਸੀ ਅੱਜ ਦੀ ਅਪਡੇਟ, ਇਹ ਸੀ ਅੱਜ ਦੀ ਜਾਣਕਾਰੀ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਇੱਕ ਡਿਸਕਸ਼ਨ ਵੀਡੀਓ ਸੀ, ਡਿਸਕਸ਼ਨ ਸੀਗੀ, ਸਰਕਾਰ ਦੁਆਰਾ ਜਿਹੜੀਆਂ ਭਰਤੀਆਂ ਤੇ ਇੱਕ ਵਾਰ ਰੋਕ ਲਾਈ ਗਈ ਹੈ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤਾਂ ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਵੀ ਕਰ ਦਿਓ ਤੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਸ ਚੈਨਲ ਤੇ ਭਰਤੀਆਂ ਨਾਲ ਸੰਬੰਧਿਤ ਹਰੇਕ ਜਾਣਕਾਰੀ ਪ੍ਰੋਵਾਈਡ ਕਰਵਾਈ ਜਾਂਦੀ ਹੈ ਇਸ ਚੈਨਲ ਤੇ। ਤਾਂ ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।